ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਗਾਇਜ਼, ਅੱਜ ਹੈਗਾ ਆ 3ਜਨਵਰੀ 2026 ਤੇ ਮਾਰਨਿੰਗ ਦਾ ਟਾਈਮ ਆ ਜੀ। ਤੇ ਮੈਂ ਉੱਠ ਕੇ ਰਸੋਈ ਦੇ ਵਿੱਚ ਵੜੀ ਹਾਂ ਤੇ ਮੈਨੂੰ ਕੱਲ੍ਹ ਅਸੀਂ ਸ਼ਾਮ ਨੂੰ ਆਏ ਆ ਤੇ ਮੇਰੇ ਤੋਂ ਕਿਚਨ ਸਾਰੀ ਸਾਫ਼ ਨਹੀਂ ਹੋਈ ਹੈਗੀ ਤੇ ਮੈਨੂੰ ਕਿਚਨ 'ਚੋਂ ਨਾ ਸਮੈਲ ਜਿਹੀ ਆ ਰਹੀ ਆ। ਇਸ ਕਰਕੇ ਮੈਂ ਅੱਜ ਪੂਰੇ ਕਿਚਨ ਦੀ dusting ਕਰਾਂਗੀ, ਫੇਰ ਹੀ ਰੋਟੀ ਪਾਣੀ ਬਣਾਵਾਂਗੀ, ਕਿਉਂਕਿ ਮੇਰੇ ਤੋਂ ਗੰਦੀ ਰਸੋਈ ਦੇ ਵਿੱਚ ਬਿਲਕੁਲ ਕੰਮ ਨਹੀਂ ਹੁੰਦਾ ਹੈਗਾ। ਤੇ ਚਲੋ ਤੁਹਾਨੂੰ ਵੀ ਦਿਖਾਨੀ ਆ। ਸੋ ਹਾਂਜੀ ਗਾਇਜ਼, ਮੈਂ ਆ ਗਈ ਸੀਗੀ ਕਿਚਨ ਦੇ ਵਿੱਚ ਤੇ ਮੈਂ ਕੋਟੀ ਕੁਟੀ ਲਾਹ ਦਿੱਤੀ ਸੀਗੀ, ਕਿਉਂਕਿ ਫਿਰ ਉਹ ਉੱਪਰਲੇ ਕੱਪੜੇ ਖਰਾਬ ਹੋ ਜਾਣੇ ਸੀਗੇ। ਘੱਟਾ ਘੁੱਟਾ ਬਹੁਤ ਪਿਆ ਹੋਇਆ ਸੀਗਾ, ਕਿਉਂਕਿ ਕਿੰਨੇ ਦਿਨ ਕਮਰੇ ਵੀ ਬੰਦ ਰਹੇ, ਰਸੋਈ ਵੀ ਬੰਦ ਰਹੀ ਸੀਗੀ। ਗਏ ਹੋਏ ਸੀਗੇ ਆਪਾਂ 7-8 ਦਿਨ ਲਈ ਬਾਹਰ। ਤੇ ਸਮੈਲ ਆ ਰਹੀ ਆ, ਸ਼ਾਇਦ ਹੁਮਸ ਦੀ ਆ ਰਹੀ ਆ ਜਾਂ ਸਲਾਬ ਦੀ ਆਉਂਦੀ ਹੋਣੀ ਆ। ਤੇ ਕਿਉਂਕਿ ਬਾਰਿਸ਼ ਵੀ ਹੋ ਗਈ ਸੀ ਨਾ ਉਸ ਤੋਂ ਬਾਅਦ ਜਦੋਂ ਅਸੀਂ ਗਏ ਹੋਏ ਸੀਗੇ, ਤੇ ਉਹਦਾ ਕਰਕੇ ਮੇਰੇ ਖਿਆਲ ਨਾਲ ਕੰਧਾਂ 'ਚ ਵੀ ਸਲਾਬ ਸਲੂਬ ਆ ਗਈ ਸੀਗੀ ਤੇ ਜਿਹੜੇ ਬਰਤਨ ਬੁਰਤਨ ਧੋ ਗਏ ਸੀਗੇ ਜਾਂ ਫਿਰ ਉਹਨਾਂ ਦਾ ਕਰਕੇ ਵੀ, ਗਿੱਲੇ ਹੋਣ ਕਰਕੇ ਵੀ ਹੋ ਗਿਆ ਸੀਗਾ। ਮੈਂ ਇੱਦਾਂ ਹੀ ਢੱਕ ਢੁੱਕ ਕੇ ਗਈ ਸੀਗੀ ਸਾਰਾ ਕੁਛ ਤੇ ਘੱਟਾ ਜਾਲੀਆਂ ਦੇ ਵਿੱਚ ਦੀ ਬਹੁਤ ਹੋ ਗਿਆ ਸੀਗਾ। ਤੇ ਬਾਹਰ ਨਾ ਖਿੜਕੀ ਨੂੰ ਫਰੇਮ ਨਹੀਂ ਕੋਈ ਵੀ ਲੱਗਾ ਹੋਇਆ, ਜਿਹਦਾ ਕਰਕੇ ਖਾਲੀ ਇਕੱਲੀਆਂ ਜਾਲੀਆਂ ਹੀ ਆ ਤੇ ਬਹੁਤ ਡਸਟ ਆਉਂਦੀ ਆ ਅੰਦਰ। ਤੀਜੇ ਚੌਥੇ ਦਿਨ ਮੈਨੂੰ ਸਾਫ਼ ਕਰਨੇ ਹੀ ਪੈਂਦੇ ਆ ਸਾਰੇ ਡੱਬੇ। ਤੇ ਇੱਧਰ ਮੈਂ ਸਾਰੇ ਡੱਬਿਆਂ ਦੇ ਉੱਤੇ ਕੱਪੜਾ ਕੁਪੜਾ ਮਾਰ ਰਹੀ ਸੀ ਪਹਿਲਾਂ, ਤੇ ਫਿਰ ਇਹਨਾਂ ਦੇ ਉੱਤੇ ਸਟੀਲ ਵੂਲ ਦੇ ਨਾਲ ਮਾੜਾ ਜਿਹਾ ਸਾਫ਼ ਕਰਕੇ ਆਪਾਂ ਗਿੱਲੇ, ਸਮਾਨ ਨਹੀਂ ਮੈਂ ਵਿੱਚੋਂ ਕੱਢਣਾ ਹੈਗਾ, ਸਮਾਨ ਆਪਾਂ ਵਿੱਚ ਹੀ ਰਹਿਣ ਦੇਣਾ, ਡੱਬਿਆਂ ਦੇ ਢੱਕਣ ਜ਼ਰੂਰ ਚੰਗੀ ਤਰ੍ਹਾਂ ਬੰਦ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਧੋ ਦੇਣਾ ਹੈ ਉੱਪਰ ਉੱਪਰੋਂ। ਤੇ ਬਾਕੀ ਇਹ ਜਿਹੜੇ ਮੈਂ ਕਵਰ ਜਿਹੜੇ ਵਿਛਾਏ ਸੀਗੇ ਇਹਨਾਂ 'ਤੇ, ਅੰਗੀਠੀਆਂ ਦੇ ਉੱਤੇ, ਇਹ ਵੀ ਥੋੜ੍ਹੇ ਹੁਣ ਖਰਾਬ ਜਿਹੇ ਹੋਣ ਲੱਗ ਗਏ ਆ, ਇਹ ਫਟ ਫੁੱਟ ਗਏ ਆ, ਭਾਂਡੇ ਭੁੰਡੇ ਰੱਖਣ ਜਾਂ ਡੱਬੇ ਡੁੱਬੇ ਨਾਲ ਘਿਸੜ ਗਏ ਆ ਉਹ। ਤੇ ਹੁਣ ਇੱਧਰ ਪਹਿਲਾਂ ਮੈਂ ਸਾਰੀਆਂ ਖਿੜਕੀਆਂ ਸਾਫ਼ ਕਰਾਂਗੀ, ਫਿਰ ਜਿਹੜੇ ਭਾਂਡੇ ਭੁੰਡੇ ਆ, ਘੱਟਾ ਘੁੱਟਾ ਜਿਹਨਾਂ 'ਤੇ ਪਿਆ ਆ, ਉਹ ਸਾਰੇ ਧੋਵਾਂਗੀ। ਤੇ ਫਰਿੱਜ ਤੇ ਓਵਨ ਆ ਆਪਣਾ, ਉਹ ਕੱਲ੍ਹ ਨੂੰ ਮੈਂ ਅੰਦਰੋਂ ਸਾਫ਼ ਕਰਾਂਗੀ। ਆਹ ਬਾਹਰੋਂ ਬਾਹਰ ਸਾਰੇ ਕੱਪੜਾ ਮਾਰ ਦਿੱਤਾ ਹੈ ਗਿੱਲਾ ਕਰਕੇ। ਤੇ ਪਾਣੀ ਵੀ ਬਹੁਤ ਜ਼ਿਆਦਾ ਠੰਡਾ ਆ, ਕਿਉਂਕਿ ਪਾਣੀ ਦੇ ਵਿੱਚ ਤਾਂ ਹੱਥ ਪੈਂਦਾ ਨਹੀਂ ਹੈਗਾ, ਕੰਮ ਨਹੀਂ ਹੁੰਦਾ ਹੈਗਾ। ਪਰ ਜੇ ਮੈਂ ਇੱਕ ਵਾਰੀ ਲੱਗ ਜਾਂਦੀ ਹਾਂ ਫਿਰ ਕੰਮ ਕਰਨ, ਫਿਰ ਦਿਲ ਕਰਦਾ ਹੁੰਦਾ ਆਹ ਵੀ ਕੰਮ ਨਿਬੇੜ ਦੇਵਾਂ, ਆਹ ਵੀ ਕੰਮ ਨਿਬੇੜ ਦੇਵਾਂ, ਫਿਰ ਉਦੋਂ ਨਹੀਂ ਠੰਡ ਲੱਗਦੀ। ਬਸ ਜਦੋਂ ਮੈਂ ਜਾ ਕੇ ਕੰਬਲ 'ਚ ਬਹਿ ਜਾਣਾ, ਫਿਰ ਮੈਨੂੰ ਬਹੁਤ ਠੰਡ ਲੱਗਦੀ ਆ। ਤੇ ਕਾਫੀ ਟਾਈਮ ਲੱਗ ਗਿਆ ਮੈਨੂੰ ਇੱਥੇ ਸਾਫ਼ ਸੂਫ ਕਰਦਿਆਂ ਨੂੰ। ਤੇ ਹਜੇ ਬੱਚੇ ਸੁੱਤੇ ਪਏ ਆ, ਇਹਦੇ ਪਾਪਾ ਗਏ ਹੋਏ ਅੱਜ ਇਹਨਾਂ ਦੇ ਦੋਸਤ ਦੇ ਘਰ ਪ੍ਰਭਾਤ ਫੇਰੀ ਸੀਗੀ ਤੇ ਉਹ ਸਵੇਰੇ ਤੜਕੇ ਉੱਠ ਕੇ ਉੱਧਰ ਚਲੇ ਗਏ ਸੀਗੇ, ਹਜੇ ਤੱਕ ਉਹ ਵੀ ਨਹੀਂ ਆਏ ਹੈਗੇ। ਤੇ ਮੈਂ ਵੀ ਥੋੜ੍ਹਾ ਲੇਟ ਹੀ ਉੱਠੀ ਹਾਂ ਤੇ ਬੱਚੇ ਹੋਣੀ ਹਜੇ ਸੁੱਤੇ ਆ। ਤੇ ਮੈਂ ਕਿਹਾ ਉਹਨਾਂ ਦੇ ਸੁੱਤਿਆਂ ਸੁੱਤਿਆਂ ਥੋੜ੍ਹਾ ਜਿਹਾ ਕੰਮ ਨਿਬੇੜ ਲੈਂਦੀ, ਫਿਰ ਨਾਸ਼ਤਾ ਬਣਾਉਣ ਦੀ ਵਾਰੀ ਆ ਜਾਣੀ ਆ। ਤੇ ਹੁਣ ਮੈਂ ਡੱਬੇ ਜਿਹੜੇ ਲਾਏ ਸੀਗੇ, ਗੀਠੀਆਂ ਮੈਂ ਸਾਰੀਆਂ ਝਾੜਤੀਆਂ, ਸਾਫ਼ ਕਰਤੀਆਂ। ਡੱਬਿਆਂ ਦੇ ਉੱਤੇ ਮੈਂ ਹੁਣ ਸਟੀਲ ਦੇ ਨਾਲ ਥੋੜ੍ਹਾ ਥੋੜ੍ਹਾ ਸਾਫ਼ ਕਰ ਦੇਣਾ ਜਿਹੜਾ ਮੈਲ ਜਿਹੀ ਜੰਮ ਗਈ ਆ ਘੱਟੇ ਦੀ। ਤੇ ਆਪਾਂ ਉੱਪਰ ਉੱਪਰੋਂ ਧੋ ਕੇ ਉਹਨਾਂ ਨੂੰ ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦੇਣਾ ਆ। ਤੇ ਆਲੂ ਮੈਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀਗੇ ਤੇ ਉਹਨਾਂ ਨੂੰ ਹਜੇ ਕੁੱਕਰ 'ਚੋਂ ਕੱਢਿਆ ਨਹੀਂ ਹੈਗਾ ਵੈਸੇ ਮੈਂ। ਤੇ ਫਿਰ ਆਪਾਂ ਪਰੌਂਠੇ ਬਣਾਉਣੇ ਸੀਗੇ ਅੱਜ ਆਲੂ ਵਾਲੇ। ਤੇ ਵਲੋਗ ਜ਼ਿਆਦਾ ਲੰਬਾ ਹੋ ਜਾਣਾ ਸੀਗਾ, ਇਸ ਕਰਕੇ ਫਿਰ ਮੈਂ ਪਰੌਂਠਿਆਂ ਦਾ ਵਲੋਗ ਤਾਂ ਨਹੀਂ ਪਾਉਂਗੀ। ਤੇ ਕਿਉਂਕਿ ਆਪਾਂ ਫਿਰ ਬਾਅਦ ਵਿੱਚ ਰੋਟੀ ਰੂਟੀ ਦੇ ਵੀ ਬਾਅਦ 'ਚ ਵੀ ਪਾਉਣੀ ਆ ਵੀਡੀਓ, ਤੇ ਫਿਰ ਜ਼ਿਆਦਾ ਲੌਂਗ ਹੋ ਜਾਂਦਾ ਆ। ਤੇ ਹਾਂਜੀ ਗਾਇਸ, ਇੱਦਾਂ ਫਿਰ ਮੈਂ ਵਾਸ਼ ਕਰਕੇ ਇਹਨਾਂ ਨੂੰ ਸੁੱਕਾ ਕੱਪੜਾ ਮਾਰ ਕੇ ਸਾਫ਼ ਕਰ ਰਹੀ ਹਾਂ। ਸਰਫ ਨਹੀਂ ਮੈਂ ਲਗਾਈ ਹੈਗੀ ਸਟੀਲ ਵੂਲ 'ਤੇ ਵੀ, ਖਾਲੀ ਪਾਣੀ ਦੇ ਨਾਲ ਹੀ ਧੋ ਰਹੀ ਹਾਂ। ਫਿਰ ਸਰਫ ਦੀ ਸਮੈਲ ਆਉਣ ਲੱਗ ਜਾਂਦੀ ਹੈ ਭਾਂਡਿਆਂ ਦੇ ਵਿੱਚੋਂ, ਡੱਬਿਆਂ ਦੇ ਵਿੱਚੋਂ, ਇਸ ਕਰਕੇ। ਕਿਉਂਕਿ ਘੱਟਾ ਇੰਨਾ ਵੀ ਜ਼ਿਆਦਾ ਡੱਬੇ ਗੰਦੇ ਨਹੀਂ ਸੀਗੇ, ਬਸ ਖਾਲੀ ਉਹਨਾਂ ਦੇ ਢੱਕਣਾਂ ਦੇ ਉੱਤੇ ਮੈਲ ਜੰਮ ਗਈ ਸੀਗੀ ਤੇ ਉਹ ਮੈਂ ਸਾਫ਼ ਕਰ ਰਹੀ ਸੀ। ਫਿਰ ਗਿੱਲ ਸਾਹਿਬ ਆਉਂਦੇ ਆ ਤੇ ਉਹਨਾਂ ਨੂੰ ਪੁੱਛਦੀ ਹਾਂ ਕਦੋਂ ਨਾਸ਼ਤਾ ਉਹਨਾਂ ਨੇ ਖਾਣਾ, ਕਦੋਂ ਨਹੀਂ। ਤੇ ਹਾਂਜੀ, ਡੱਬੇ ਮੇਰੇ ਸਾਰੇ ਹੌਲੀ ਹੌਲੀ ਹੋ ਗਏ ਸੀ ਉੱਪਰ ਵਾਲੇ, ਤੇ ਹੁਣ ਨੀਚੇ ਵਾਲਿਆਂ ਨੂੰ ਲਾਹ ਕੇ ਉਹਨਾਂ ਨੂੰ ਸਾਫ਼ ਕਰਾਂਗੀ। ਵੱਡੇ ਵੱਡੇ ਤਾਂ ਸਾਰੇ ਸਾਫ਼ ਕਰ ਲਏ ਸੀਗੇ।
ਜੀ ਗਾਇਸ, ਮੈਂ ਕਰ ਲਈ ਸੀਗੀ ਪੂਰੀ ਸਫਾਈ। ਸਾਰੇ ਡੱਬੇ ਆਪਾਂ ਬਾਕਸ ਵਗੈਰਾ, ਭਾਂਡੇ ਭੁੰਡੇ ਮੈਂ ਧੋ ਕੇ ਦੁਬਾਰਾ ਤੋਂ ਲਗਾ ਦਿੱਤੇ ਸੀਗੇ ਸਰਫ ਸਾਫ਼ ਕਰਕੇ। ਤੇ ਇੱਧਰ ਆਟਾ ਕਿੰਨੇ ਦਿਨਾਂ ਦਾ ਪਿਹਾ ਕੇ ਲਿਆਂਦਾ ਹੋਇਆ ਸੀਗਾ ਤੇ ਥੋੜ੍ਹਾ ਜਿਹਾ ਬੋਰੇ 'ਚ ਰਹਿ ਗਿਆ ਸੀ, ਡਰੰਮੀ ਫੁੱਲ ਹੋ ਗਈ ਸੀ ਤੇ ਕੁਛ ਹੁਣ ਮੈਂ ਵਿੱਚ ਪਾ ਦਿੱਤਾ। ਮੈਂ ਫਿਰ ਤੋਂ ਫੁੱਲ ਕਰ ਲਈ ਆ ਡਰੰਮੀ ਆਟੇ ਨਾਲ, ਥੋੜ੍ਹਾ ਜਿਹਾ ਹਜੇ ਵੀ ਬਚ ਗਿਆ। ਤੇ ਅੰਸ਼ੂ ਆ ਗਿਆ ਸੀ ਪਤੰਗ ਚੜਾ ਕੇ ਕੋਠੇ ਤੋਂ, ਤੇ ਮੈਂ ਲੱਗ ਗਈ ਸੀ ਉਹਦੇ ਲਈ ਹੁਣ ਚਾਹ ਬਣਾਉਣ। ਹਜੇ ਉਹਨੇ ਰੋਟੀ ਖਾਧੀ ਨਹੀਂ ਹੈਗੀ ਗਾਇਸ, ਤੇ ਵੱਜ ਗਏ ਆ 2। ਮੈਂ ਬਣਾਏ ਸੀ ਆਲੂ ਵਾਲੇ ਪਰੌਂਠੇ ਤੇ ਹੁਣ ਹੋ ਗਏ ਸੀ ਉਹ ਥੋੜ੍ਹੇ ਠੰਡੇ, ਤੇ ਫਿਰ ਮੈਂ ਓਵਨ ਦੇ ਵਿੱਚ ਹੀ ਰੱਖ ਦਿੱਤੇ ਸੀਗੇ, ਮੈਂ ਕਿਹਾ ਗਰਮ ਹੋ ਜਾਣਗੇ। ਨਾਲ ਇੱਧਰ ਚਾਹ ਬਣ ਗਈ ਸੀ।
ਹਾਂਜੀ ਗਾਇਸ, ਪਰੌਂਠੇ ਹੋ ਗਏ ਸੀ ਐਨ ਗਰਮ ਤੇ ਮੈਂ ਮੱਖਣ ਦੀ ਟੁਕੜਾ ਕੱਟ ਕੇ ਪਾ ਦਿੱਤਾ ਸੀ, ਉੱਪਰ ਰੱਖ ਦਿੱਤਾ ਸੀ। ਨਾਲ ਦੇਣ ਲੱਗੀ ਅੰਸ਼ੂ ਨੂੰ ਚਾਹ।
ਪਹਿਲਾਂ ਕਹਿੰਦਾ ਸੀਗਾ ਦਹੀਂ ਖਾਣਾ ਆ, ਫਿਰ ਮੈਂ ਕਿਹਾ ਗਰਮ ਗਰਮ ਚਾਹ ਪੀ ਲਾ। ਸਵੇਰ ਦਾ ਉੱਪਰ ਪਤੰਗ ਚੜਾਉਣ ਲੱਗਾ ਹੋਇਆ ਸੀ ਕੋਠੇ ਤੇ। ਦਿਖਾਉਂਦੀ ਆ ਤੁਹਾਨੂੰ। ਕਿੱਧਰ ਗਿਆ? ਆ ਦੇਖੋ ਇਹਦੇ ਹਾਲ। ਚੱਲ, ਮੈਨੂੰ ਹੁਣ ਇੰਨੀਆਂ ਬਾਜਾਂ ਮਾਰਦਾ ਸੀ ਖੜ ਕੇ ਰਸੋਈ ਦੇ ਵਿੱਚ, ਫਿਰ ਮੈਂ ਵੀ ਨਹੀਂ ਸੁਣੀ। ਮੈਂ ਕਿਹਾ ਜਦ ਤੂੰ ਆਪ ਨਹੀਂ ਆਵਾਜ਼ ਦਿੰਦਾ, ਇੰਨੀਆਂ ਬਾਜਾਂ ਮਾਰੀਆਂ ਪਾਗਲਾਂ ਵਾਂਗੂ ਮੈਂ। ਅੰਸ਼ੂ ਰੋਟੀ ਖਾ ਲਓ, ਐਂਜਲ ਰੋਟੀ ਖਾ ਲਓ। ਹਾਂਜੀ ਗਾਇਸ, ਗਿੱਲ ਸਾਹਿਬ ਦੀ ਡਿਊਟੀ ਲੱਗੀ ਹੋਈ ਹੈ, ਕੰਬਲ 'ਚ ਬੈਠ ਕੇ ਸਬਜ਼ੀ ਕੱਟ ਰਹੇ ਆ। ਚਲੋ ਮੈਂ ਕਿਹਾ ਥੋੜੀ ਬਹੁਤੀ ਹੈਲਪ ਕਰਾ ਲਈਏ ਉਹ, ਇਸ ਲਈ ਸਬਜ਼ੀਆਂ ਕੱਟ ਰਹੇ ਆ, ਨਾਲ ਨਾਲ ਰੀਲਾਂ ਦੇਖ ਰਹੇ ਆ। ਹਾਂਜੀ ਗਾਇਸ, ਅੱਜ ਆਪਾਂ ਬਣਾਉਣ ਲੱਗੇ ਆ ਆਲੂ ਗੋਭੀ ਗਾਜਰਾਂ ਮਟਰ ਦੀ ਸਬਜ਼ੀ, ਮਿਕਸ ਸਬਜ਼ੀ ਬਣਾਉਣ ਲੱਗੀ ਆ। ਤੇ ਵੈਸੇ ਸਾਗ ਵੀ ਰਿੱਝ ਰਿਹਾ ਆ, ਸਾਗ ਆਪਾਂ ਕੱਲ੍ਹ ਖਾ ਲਾਂਗੇ।
ਧਰਿਆ ਹੋਇਆ।
ਸਾਗ ਉਹਨਾਂ ਨੇ ਧਰਿਆ, ਪਾਲਕ ਪੁਲਕ ਨਹੀਂ ਨਾ ਹੈਗੀ ਸੀਗੀ।
ਫਿਰ ਉਹ ਦੱਸ ਦਿੰਦਾ।
ਫਿਰ ਉਹ ਸਵੇਰੇ ਭਾਈ ਆਇਆ ਸੀ, ਕਹਿੰਦੇ 15 ਰੁਪਏ ਗੁੱਛੀ ਦੇ ਰਿਹਾ ਸੀਗਾ। ਫਿਰ ਲਈ ਨਹੀਂ ਭਾਜੀ, ਪਤਾ ਨਹੀਂ ਉੱਧਰੋਂ ਕਿਤੋਂ ਲੈ ਕੇ ਆਏ ਆ, ਹੋਰ ਕਿਸੇ ਪਾਸੇ ਤੋਂ, ਕਿਸੇ ਹੋਰ ਬੰਦੇ ਤੋਂ। ਤੇ ਪਾਲਕ ਹਜੇ ਕਹਿੰਦੇ ਕੱਟ ਕੇ ਪਾਣੀ ਆ, ਸਾਗ ਉਹਨਾਂ ਨੇ ਰੱਖ ਦਿੱਤਾ ਇਹਨਾਂ ਨੇ। ਤੇ ਸਾਗ ਆਪਾਂ ਕੱਲ੍ਹ ਨੂੰ ਤੜਕਾ ਲਾ ਕੇ ਖਾ ਲਾਂਗੇ, ਅੱਜ ਆਪਾਂ ਇਹ ਮਿਕਸ ਸਬਜ਼ੀ ਬਣਾ ਕੇ ਖਾ ਲੈਣੀ ਆ।
ਉਹਨਾਂ ਨੂੰ ਕਿਹਾ ਹੈ।
ਉਹ ਬਹੁਤ ਆ, ਅੱਗ ਤਾਂ ਬਹੁਤ ਤੇਜ਼ ਹੈ ਯਾਰ।
ਕਾਹੀ ਰਿੱਝੂ ਆ ਮਾਲ, ਮਾਲ ਬੱਤਾ। ਮਾਲ ਬਣਾ ਰਿਹਾ, ਸਾਗ ਬਣ ਰਿਹਾ ਸਾਗ। ਇਹਨੂੰ ਪਾ ਰਿਹਾ ਵੀਡੀਓ।
ਬਹੁਤ ਅੱਗ।
ਅੱਗ ਤਾਂ ਭੈਣ ਚੋਦ ਤੇਜ਼ ਆ, ਮਾਲ ਤਾਂ ਤੇਜ਼ ਕੀਤਾ। ਮੈਂ ਵੀ ਕੱਟ ਲਿਆ ਯਾਰ। ਆਹ ਵੀ ਕੱਟ ਲਿਆ।
ਹਾਂਜੀ ਗਾਇਸ, ਸ਼ਾਮ ਦਾ ਹੋ ਗਿਆ ਟਾਈਮ ਤੇ ਮੈਂ ਬਣਾਉਣੀ ਸੀਗੀ ਸਬਜ਼ੀ, ਕਿਉਂਕਿ ਗਿੱਲ ਸਾਹਿਬ ਨੇ ਸਬਜ਼ੀ ਤਾਂ ਕੱਟ ਦਿੱਤੀ ਸੀ, ਬਾਕੀ ਲਸਣ ਪਿਆਜ਼ ਹਜੇ ਅਦਰਕ ਮੈਂ ਛਿੱਲਣਾ ਆ ਤੇ ਮੈਂ ਸੋਚਿਆ ਬਣਾ ਹੀ ਲੈਂਦੀ ਆ। ਤੇ ਕਿਉਂਕਿ ਸਵੇਰ ਦੀ ਉੱਠ ਕੇ ਲੱਗੀ ਹੋਈ ਸੀ, ਪਹਿਲਾਂ ਸਾਰੇ ਕਿਚਨ ਦੀ ਸਫਾਈ ਕੀਤੀ ਆ ਤੇ ਐਨੇ ਨੂੰ ਫਿਰ ਸੁਮਨ ਦੀਦੀ ਆ ਗਏ ਸੀਗੇ, ਬਾਕੀ ਸਾਰੀ ਸਫਾਈ ਉਹਨਾਂ ਨੇ ਕਰ ਦਿੱਤੀ ਆ। ਹਜੇ ਵੀ ਲੱਗੇ ਹੋਏ ਆ ਸਾਫ਼ ਸਫਾਈ ਕਰਨ ਉਹ। ਤੇ ਠੰਡ ਬਹੁਤ ਜ਼ਿਆਦਾ ਆ, ਬਾਹਰ ਬੱਦਲ ਬਹੁਤ ਹੋਇਆ ਹੋਇਆ ਆ ਤੇ ਹਵਾ ਬਹੁਤ ਠੰਡੀ ਚੱਲ ਰਹੀ ਆ। ਤੇ ਚਲੋ ਮੈਂ ਲਗਾਉਣ ਲੱਗੀ ਆ ਸਬਜ਼ੀ ਨੂੰ ਤੜਕਾ, ਚਲੋ ਤੁਹਾਨੂੰ ਵੀ ਦਿਖਾ ਦਿੰਦੀ ਆ।
ਜਦੋਂ ਸਬਜ਼ੀ ਵਗੈਰਾ ਕੱਟ ਹੋ ਗਈ, ਫਿਰ ਮੈਨੂੰ ਗਿੱਲ ਸਾਹਿਬ ਕਹਿਣ ਲੱਗ ਗਏ, ਮੈਂ ਕਹਿੰਦੇ ਸਾਗ ਦੇਖ ਕੇ ਆਇਆ, ਬਣਦਾ ਪਿਆ ਆ, ਵੀ ਰਹਿਣ ਦੇ ਹੁਣ ਸਬਜ਼ੀ ਨੂੰ ਤੁੜਕਾ ਲਾਉਣ ਨੂੰ। ਪਰ ਮੈਂ ਕਿਹਾ ਹੁਣ ਕੱਟ ਲਈ ਆ ਸਬਜ਼ੀ ਤੇ ਜ਼ਿਆਦਾ ਦੇਰ ਪਾਣੀ 'ਚ ਵੀ ਨਹੀਂ ਰੱਖਣਾ ਆਪਾਂ ਸਬਜ਼ੀ ਦਾ, ਫਿਰ ਟੇਸਟ ਜਿਹਾ ਨਹੀਂ ਰਹਿਣਾ ਹੈਗਾ। ਤੇ ਹੁਣ ਉੱਦਾਂ ਮੈਂ ਪਾਣੀ ਪਾ ਕੇ ਰੱਖੀ ਹੋਈ ਆ ਧੋਣੀ, ਕਿਉਂਕਿ ਆਪਾਂ ਹੁਣੀ ਬਣਾ ਲੈਣੀ ਆ। ਤੇ ਇੱਕ ਆਲੂ ਉਲੂ ਬਹੁਤ ਆਉਂਦੇ ਆ, ਹੁਣ ਮਿੱਟੀ ਲੱਗਾ ਹੁੰਦਾ ਉਹਨਾਂ ਨੂੰ, ਬਹੁਤ ਜ਼ਿਆਦਾ ਮਿੱਟੀ ਲੱਗੀ ਹੁੰਦੀ ਆ। ਤੇ ਉੱਦਾਂ ਤਾਂ ਵੈਸੇ ਸਾਰੇ ਧੋ ਕੇ ਚੰਗੀ ਤਰ੍ਹਾਂ ਸਵਾਰ ਕੇ ਫੇਰ ਹੀ ਆਪਾਂ ਛਿੱਲੇ ਆ। ਮੈਂ ਪਾਣੀ 'ਚ ਭੇਂ ਦਿੱਤੀ ਆ ਫੇਰ ਵੀ ਸਬਜ਼ੀ, ਜਿਹੜੀ ਥੋੜ੍ਹੀ ਬਹੁਤੀ ਕਿਰਕ ਕੁਰਕ ਹੋਊਗੀ ਸਬਜ਼ੀ ਨੂੰ ਲੱਗੀ ਤੇ ਉਹ ਨਿਕਲ ਜੂਗੀ। ਤੇ ਮੈਂ ਹੁਣ ਲਸਣ ਲੁਸਣ ਛਿੱਲ ਲਵਾਂ। ਮੈਂ ਕਿਹਾ, ਮੈਨੂੰ ਕਹਿੰਦੇ ਰਹਿਣ ਦੇ ਸਬਜ਼ੀ ਬਣਾਉਣ ਨੂੰ, ਆਪਾਂ ਅੱਜ ਸਾਗ ਹੀ ਤੁੜਕ ਲੈਂਦੇ ਹਾਂ। ਮੈਂ ਕਿਹਾ ਨਹੀਂ, ਹੁਣ ਮੈਂ ਕੱਟੀ ਹੋਈ ਆ, ਮੈਂ ਸਬਜ਼ੀ ਨੂੰ ਤੁੜਕਾ ਲਗਾ ਹੀ ਲੈਣਾ ਆ, ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਸਾਗ ਤੁੜਕ ਲਾਂਗੇ, ਨਾਲ ਉਹ ਖਾ ਲਾਂਗੇ। ਕੋਈ ਜਿਹੜੀ ਬਚੂਗੀ ਫਿਰ ਸਬਜ਼ੀ ਸਵੇਰੇ ਖਾ ਲਵਾਂਗੇ, ਨਾ ਬਣਾਵਾਂਗੇ ਸਵੇਰੇ ਕੋਈ ਸਬਜ਼ੀ ਤੜਕੇ, ਫਿਰ ਸ਼ਾਮ ਨੂੰ ਬਣਾ ਲਾਂਗੇ ਕੱਲ੍ਹ ਨੂੰ। ਤੁਸੀਂ ਦੱਸੋ ਗਾਇਸ, ਤੁਹਾਡੇ ਇੱਧਰ ਕਿੰਨੀ ਕੁ ਠੰਡ ਪੈ ਰਹੀ ਆ? ਸਾਡੇ ਤਾਂ ਇੱਥੇ ਬਹੁਤ ਠੰਡ ਪੈ ਰਹੀ ਹੈ। ਬੱਚਿਆਂ ਨੂੰ ਛੁੱਟੀਆਂ ਹੋਈਆਂ ਆ ਸਕੂਲੋਂ ਕਿ ਬੱਚੇ ਬੈਠਣਗੇ ਘਰੇ ਤੇ ਠੰਡ 'ਚੋਂ ਬਚੇ ਰਹਿਣਗੇ। ਬੱਚੇ ਕਿੱਥੇ ਬਹਿੰਦੇ ਆ, ਬੱਚੇ ਤਾਂ ਸਵੇਰੇ ਉੱਠਦੇ ਹੀ ਸਾਰੇ ਉੱਪਰ ਕੋਠਿਆਂ 'ਤੇ ਚੜ੍ਹ ਜਾਂਦੇ ਨੇ, ਛੱਤਾਂ 'ਤੇ, ਬਸ ਪਤੰਗਾਂ ਦੁਆਲੇ ਹੋ ਜਾਂਦੇ ਨੇ। ਮੈਂ ਇੰਨੇ ਦਿਨ ਆਪਣੀਆਂ ਭੈਣਾਂ ਦੇ ਕੋਲ ਵੀ ਰਹੀ ਹਾਂ, ਉਹਨਾਂ ਨੇ ਬੱਚਿਆਂ ਨੇ ਮੈਨੂੰ ਉੱਥੇ ਰਹਿਣ ਨਹੀਂ ਦਿੱਤਾ ਟਿਕ ਕੇ। ਰੋਜ਼ ਕਹਿੰਦੇ ਸੀ ਕਿ ਮੰਮੀ ਚਲੋ ਚਲੀਏ, ਮੰਮੀ ਚਲੋ ਚਲੀਏ ਘਰੇ। ਉਹਨਾਂ ਨੂੰ ਇਹ ਸੀਗਾ ਵੀ ਚਲੋ ਜਾ ਕੇ ਪਤੰਗ ਪਤੰਗ ਚੜਾਵਾਂਗੇ। ਮੈਂ ਕਿਹਾ ਸੀਗਾ ਇੱਥੋਂ ਜਦੋਂ ਜਾਣ ਲੱਗੇ ਸੀ ਅਸੀਂ, ਮੈਂ ਉਸ ਦਿਨ ਵੀ ਕਿਹਾ ਸੀ ਇਹਨਾਂ ਨੂੰ ਵੀ ਆਪਣੀਆਂ ਨਾ ਡੋਰਾ ਡੂਰਾ ਨਾਲ ਰੱਖ ਲਿਓ, ਬਾਅਦ 'ਚ ਤੁਸੀਂ ਮੈਨੂੰ ਜਾ ਕੇ ਉੱਥੇ ਤੰਗ ਕਰਨਾ। ਉਹੀ ਗੱਲ ਹੋਈ ਉੱਥੇ, ਬੱਚਿਆਂ ਨੇ ਮੈਨੂੰ ਟਿਕਣ ਹੀ ਨਹੀਂ ਦਿੱਤਾ। ਕਹਿੰਦੇ ਨਹੀਂ ਮੰਮੀ ਚੱਲੀਏ ਘਰ ਨੂੰ, ਚੱਲੀਏ ਘਰ ਨੂੰ, ਕਿਉਂਕਿ ਹਜੇ ਤਾਂ ਛੁੱਟੀਆਂ ਹੋਰ ਵੱਧ ਗਈਆਂ ਸੀ ਨਾ ਬੱਚਿਆਂ ਦੀਆਂ, 7 ਤਰੀਕ ਤੱਕ ਹੋ ਗਈਆਂ ਛੁੱਟੀਆਂ, 8 ਨੂੰ ਸਕੂਲ ਲੱਗਣਾ। ਨਾ ਜਾਂਦੇ ਬੱਚੇ ਟਿਊਸ਼ਨ 'ਤੇ। ਆ ਸਵੇਰ ਦੇ ਹੁਣ ਉਤਰੇ ਆ, 2:30 ਵਜੇ ਅੰਸ਼ੂ ਨੇ ਉਤਰ ਕੇ ਰੋਟੀ ਖਾਧੀ ਆ ਤੇ ਹੁਣ ਐਂਜਲ ਆ ਕੇ ਬੈਠੀ ਆ। ਸਿਰ ਸੁਰ ਐਂਜਲ ਨੇ ਹੁਣ ਕਰਵਾਇਆ ਆ ਮੇਰੇ ਕੋਲੋਂ, ਵਾਲ ਵੀ ਨਹੀਂ ਸੀ ਬੁਹਾਏ। ਹੁਣ ਮੈਂ ਕੰਬਲ 'ਚ ਬਿਠਾਈ ਹੋਈ ਆ ਤੇ ਹੁਣ ਕਹਿੰਦੀ ਮੰਮਾ ਮੈਨੂੰ ਭੁੱਖ ਲੱਗੀ ਆ, ਤੇ ਫਿਰ ਮੈਂ ਆਲੂ ਵਾਲਾ ਪਰੌਂਠਾ ਨੂੰ ਗਰਮ ਕਰਕੇ ਦੇ ਦਿੱਤਾ। ਮੈਂ ਕਿਹਾ ਚੱਲ ਤੂੰ ਖਾ, ਮੈਂ ਜਦ ਤੱਕ ਸਬਜ਼ੀ ਨੂੰ ਤੁੜਕਾ ਲਗਾ ਲੈਂਦੀ ਆ। ਲਓ ਵੀ ਗਾਇਸ, ਮੈਂ ਤੁੜਕੇ ਦੇ ਵਿੱਚ ਪਿਆਜ਼ ਪਾਏ ਆ, ਅਦਰਕ, ਹਰੀਆਂ ਮਿਰਚਾਂ ਤੇ ਲਸਣ ਵਗੈਰਾ ਸਾਰਾ ਕੁਝ ਮੈਂ ਭੁੰਨ ਲਿਆ। ਹੁਣ ਮੈਂ ਦੋ ਕੱਟੇ ਆ ਟਮਾਟਰ, ਇਹ ਪਾਵਾਂਗੇ।
ਤੇ ਪਾਵਾਂਗੀ ਮੈਂ ਮਸਾਲੇ, ਥੋੜ੍ਹੀ ਚਿਰ ਭੁੱਜ ਲੈਣ ਦਿਓ। ਤੇ ਇੱਧਰ ਆਲੂ, ਗੋਭੀ, ਗਾਜਰਾਂ, ਮਟਰ ਸਾਰਾ ਕੁਛ ਆਪਾਂ ਚੰਗੀ ਤਰ੍ਹਾਂ ਧੋ ਸਵਾਰ ਲਿਆ। ਹਾਂਜੀ ਗਾਇਸ, ਮਸਾਲੇ ਮੈਂ ਸਾਰੇ ਪਾ ਦਿੱਤੇ ਸੀਗੇ। ਤੜਕਾ ਚੰਗੀ ਤਰ੍ਹਾਂ ਭੁੰਨ ਕੇ ਆਪਾਂ ਪਾ ਦਿੱਤੀ ਸੀਗੀ ਸਾਰੀ ਸਬਜ਼ੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ ਸਬਜ਼ੀ ਨੂੰ। ਤੇ ਬਹੁਤ ਵਧੀਆ, ਬਹੁਤ ਹੀ ਜਲਦੀ ਬਣ ਜਾਣੀ ਹੈ ਇਹ ਸਬਜ਼ੀ। ਤੇ ਓਨਾ ਚਿਰ ਮੈਂ ਗੁੰਨ ਲੈਂਦੀ ਆਟਾ। ਗਾਇਸ, ਸਬਜ਼ੀ ਮੇਰੀ ਬਣ ਚੱਲੀ ਸੀ ਆਲਮੋਸਟ, ਬਸ ਥੋੜ੍ਹੀ ਬਹੁਤੀ ਭਾਫ ਨਾਲ ਹੋਰ ਹੋ ਜਾਣੀ ਆ। ਗੈਸ ਬਿਲਕੁਲ ਘੱਟ ਕੀਤਾ। ਇੱਧਰ ਮੈਂ ਬਣਾਉਣ ਲੱਗੀ ਸੀਗੀ ਰੋਟੀ ਤੇ ਕੁਛ ਫੁਲਕੇ ਬਣ ਗਏ, ਕੁਛ ਰਹਿੰਦੇ ਆ। ਬਣਾ ਕੇ ਰੋਟੀ ਮੈਂ ਧੋਣੇ ਆ ਕੱਪੜੇ। ਪਾਣੀ ਆ ਗਿਆ ਆ ਟੂਟੀ ਤੇ ਮੈਂ ਸੋਚਦੀ ਸੀ ਕੱਪੜੇ ਧੋ ਹੀ ਲੈਂਦੀ ਹਾਂ ਥੋੜ੍ਹੇ ਥੋੜ੍ਹੇ ਕਰਕੇ। ਲੱਕ ਬਹੁਤ ਦੁਖ ਰਿਹਾ ਆ ਕਿਉਂਕਿ ਅੱਜ ਸਵੇਰ ਦੀ ਵੀ ਕਿਚਨ 'ਚ ਹੀ ਲੱਗੀ ਹੋਈ ਸੀ ਸਾਫ਼ ਸਫਾਈ ਕਰਨ, ਤੇ ਕੱਪੜੇ ਵੀ ਧੋਣੇ ਜ਼ਰੂਰੀ ਆ। ਤੇ ਥੋੜ੍ਹੇ ਥੋੜ੍ਹੇ ਕਰਕੇ ਧੋ ਲੈਂਦੀ ਹਾਂ। ਹੁਣ ਦੇਖਦੀ ਹਾਂ ਹੁਣ ਕਿੰਨਾ ਕੁ ਚਿਰ ਪਾਣੀ ਰਹਿੰਦਾ ਆ। ਤੇ ਟੈਂਕੀਆਂ 'ਚ ਤਾਂ ਵੈਸੇ ਪਾਣੀ ਹੈ ਨਹੀਂ ਗਾ, ਖਤਮ ਹੋਇਆ ਆ। ਮੈਂ ਨਾਲ ਦੀ ਨਾਲ ਤਾਜ਼ਾ ਪਾਣੀ ਚਲਾ ਕੇ ਧੋ ਲੈਣੇ ਆ ਫਟਾਫਟ ਕੱਪੜੇ। ਤੇ
ਹਾਂਜੀ ਗਾਇਜ਼, ਹੁਣ ਮੈਂ ਹੋਈ ਆ ਸਾਰੇ ਘਰ ਦੇ ਕੰਮ ਕਰਕੇ ਵਿਹਲੀ ਤੇ ਹੁਣ ਮੈਂ ਲੁਕੀ ਹਾਂ ਕੰਬਲ ਦੇ ਵਿੱਚ। ਠੰਡ ਨੇ ਬੁਰਾ ਹਾਲ ਹੋਇਆ ਪਿਆ, ਮੇਰੇ ਹੱਥ ਬਿਲਕੁਲ ਸੁੰਨ ਹੋਏ ਪਏ ਆ। ਤੇ ਅੱਜ ਸਵੇਰ ਦੀ ਠੰਡੇ ਪਾਣੀ 'ਚ ਹੀ ਕੰਮ ਕਰ ਰਹੀ ਸੀ ਤੇ ਲਾਈਟ ਚਲੇ ਗਈ ਆ। ਮੈਂ ਕੱਪੜੇ ਧੋਣੇ ਸੀਗੇ ਤੇ ਲਾਈਟ ਚਲੇ ਗਈ ਆ। ਹੁਣ ਦੇਖਦੀ ਆ, ਕੱਲ੍ਹ ਨੂੰ ਧੋਵਾਂਗੀ। ਤੇ ਗਾਇਜ਼, ਅੱਜ ਦੇ ਵਲੋਗ ਨੂੰ ਸਾਡੇ ਨੂੰ ਪਿਆਰ ਜ਼ਰੂਰ ਦਿਓ। ਮੈਂ dailyvlog ਉਸੇ ਦਿਨ ਹੀ ਬਣਾ ਕੇ ਉਸੇ ਦਿਨ ਹੀ ਹੁਣ ਪੋਸਟ ਕਰ ਰਹੀ ਹਾਂ ਤੇ ਬਹੁਤ ਮਿਹਨਤ ਲੱਗਦੀ ਆ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਉਣ ਵਾਲੇ ਸਾਰੇ ਵਲੋਗਸ ਨੂੰ ਦੇਖਣ ਦੇ ਲਈ ਤੇ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਤੇ ਕੱਲ ਸਾਡੇ ਜਸਪ੍ਰੀਤ ਕੌਰ ਭੈਣ ਜੀ ਨੇ ਇੱਕ ਨੇ ਬਹੁਤ ਵਧੀਆ ਕਮੈਂਟ ਕੀਤਾ ਸੀਗਾ, ਉਹਦੇ ਲਈ thank you ਭੈਣ ਜੀ। ਤੇ ਇੱਦਾਂ ਹੀ ਸਾਡੇ ਪਿਆਰ ਚੈਨਲ ਨੂੰ ਦਿੰਦੇ ਰਹੋ ਤੇ ਵੀਡੀਓ ਸਾਰੀਆਂ ਦੇਖਦੇ ਰਿਹਾ ਕਰੋ। ਤੇ ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।